ਅੱਜ ਗਿਆਨੀ ਭਗਤ ਸਿੰਘ ਜੀ, ਉਹਨਾਂ ਦਾ 100 ਸਾਲ ਹੋ ਗਿਆ ਉਹਨਾਂ ਦੇ ਜਨਮ ਸ਼ਤਾਬਦੀ, ਸਰਦਾਰ ਰਣਜੋਤ ਸਿੰਘ ਉਹਨਾਂ ਦਾ ਪਰਿਵਾਰ ਸਾਰਾ ਮਨਾ ਰਿਹਾ, ਕਿਉਂਕਿ ਉਹਨਾਂ ਨੇ ਲੁਧਿਆਣੇ ਦੇ ਵਿੱਚ ਆ ਕੇ ਆਪਣਾ ਬਹੁਤ ਲੰਮਾ ਸਫ਼ਰ, ਜਿੱਥੇ ਆਪਣੇ ਟੈਕਨੀਕਲੀ ਉਹਨਾਂ ਨੇ ਜਿਹੜੇ ਹੈਗੇ ਆ ਇੰਡਸਟਰੀਅਲ ਖੇਤਰ ਦੇ ਵਿੱਚ ਜਿੱਥੇ ਉਪਲਬਧੀਆਂ ਕੀਤੀਆਂ, ਉੱਥੇ ਧਾਰਮਿਕ ਖੇਤਰ ਦੇ ਵਿੱਚ, ਸਮਾਜਿਕ ਖੇਤਰ ਦੇ ਵਿੱਚ, ਐਜੂਕੇਸ਼ਨ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਤੇ ਬਹੁਤ ਵੱਡਾ ਨਾਮ ਆ ਉਹਨਾਂ ਦਾ। ਤੇ ਅੱਜ ਪੂਰਾ ਪਰਿਵਾਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਦੀਆਂ ਪੈੜਾਂ ਤੇ ਚੱਲ ਕੇ ਅੱਗੇ ਵਧ ਰਿਹਾ ਤੇ ਉਹੀ ਕਦਮ ਜਿਹੜੇ ਹੈਗੇ ਆ ਸਰਦਾਰ ਰਣਜੋਤ ਸਿੰਘ ਜੀ ਉਹਨਾਂ ਦੇ ਸੁਪੁੱਤਰ ਉਸੇ ਰਾਹ ਦੇ ਉੱਤੇ ਚੱਲ ਰਹੇ ਆ। ਬੜੀ ਖੁਸ਼ੀ ਦੀ ਗੱਲ ਆ ਕਿ 100 ਸਾਲ ਪਾਸ ਉਹਨਾਂ ਦੇ ਜਨਮ ਦਿਨ ਨੂੰ ਹੋਇਆ ਤੇ ਅੱਜ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਯਾਦ ਕਰ ਰਿਹਾ। ਜਿਹੜੇ ਬੰਦੇ ਜੀਵਨ ਦੇ ਵਿੱਚ ਆਣ ਕੇ ਨੇਕ ਕਰਮ ਕਰਦੇ ਆ, ਹਾਰਡ ਮਿਹਨਤ ਕਰਦੇ ਆ, ਕਿਰਤ ਕਰੋ ਨਾਮ ਜਪੋ ਵੰਡ ਸਕੋ ਦੇ ਸਿਧਾਂਤ ਤੇ ਚੱਲਦੇ ਆ, ਤੇ ਉਹ ਜਾਣ ਤੋਂ ਪਿੱਛੋਂ ਵੀ ਸੰਸਾਰ ਦੁਨੀਆ ਉਹਨਾਂ ਨੂੰ ਚੇਤੇ ਕਰਦੀ ਹੈ। ਸਾਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ ਜਿਹੜੇ ਆਪਣੇ ਨਿੱਜੀ ਤੋਂ ਉੱਪਰ ਉੱਠ ਕੇ ਸਮਾਜ ਦੇ ਵਾਸਤੇ ਵੀ ਜਿਹੜਾ ਹੈ ਉਹ ਫਾਇਦੇਮੰਦ ਹੋਣ, ਤਾਂ ਹੀ ਸਮਾਜ ਚੇਤੇ ਕਰਦਾ।
ਅੱਜ ਉਹਨਾਂ ਦੀ ਇੱਕ ਕਿਤਾਬ ਵੀ ਜਿਹੜੀ ਹੈ ਲਾਂਚ ਹੋਈ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਉਹਨਾਂ ਬਾਰੇ ਅਸੀਂ ਅਜੇ ਪੜ੍ਹੀ ਤਾਂ ਹੈ ਨਹੀਂ, ਉਹਦੇ ਵਾਸਤੇ ਉਹਨਾਂ ਦੇ ਜੀਵਨ ਬਾਰੇ, ਹਾਂ, ਜੋ ਉਹਨਾਂ ਨੇ ਜੀਵਨ ਦੇ ਵਿੱਚ ਕੀਤਾ ਉਹਦੇ ਵਾਸਤੇ ਉਹਨਾਂ ਨੇ ਲਿਖਿਆ, ਜ਼ਰੂਰ ਅਸੀਂ ਪੜ੍ਹਾਂਗੇ ਕਿ ਕਿਸ ਕਿਸ ਤਰ੍ਹਾਂ ਉਹਨਾਂ ਨੇ ਵੱਖ-ਵੱਖ ਸਮਿਆਂ ਦੇ ਉੱਤੇ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਸਥਾਪਿਤ ਕੀਤਾ।
84 ਮਣਕੇ।
ਇਹ ਬਹੁਤ ਵੱਡੀ ਗੱਲ ਹੈ।
ਜੀ, ਅੱਛਾ ਦੱਸੋਗੇ ਬਾਬਾ ਜੀ, ਕਿਉਂਕਿ ਅੱਜ ਦੀ ਮੈਂ ਗੱਲ ਕਰਾਂ, ਲੋਕੀ ਇਨਸਾਨੀਅਤ ਭੁੱਲਦੇ ਹੋਏ ਨਜ਼ਰ ਆ ਰਹੇ ਨੇ। ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਕਿ ਧਰਮ ਦੇ ਆਧਾਰ ਤੇ ਲੋਕ ਟਾਰਗੇਟ ਕਰ ਦਿੰਦੇ ਨੇ, ਪਰ ਇਨਸਾਨੀਅਤ ਨੂੰ ਹਮੇਸ਼ਾ ਪਹਿਲ ਨਾ ਦਿੰਦੇ ਹੋਏ ਲੋਕ ਉਹ ਕਰ ਗੁਜ਼ਰਦੇ ਨੇ, ਸ਼ਾਇਦ ਕੋਈ ਲੋਕ ਜਿਹੜੇ ਉਹ ਕਰਨ ਲੱਗੇ ਵੀ ਸੋਚਦੇ ਨੇ।
ਤੇ ਉਹਨਾਂ ਕਿ ਗੁਰਬਾਣੀ ਦਾ ਤੇ ਜਿਹੜਾ ਹੈਗਾ ਸੰਕਲਪ ਹੀ 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਕਿਸੇ ਉੱਤੇ ਦਇਆ ਕਰਨੀ ਜਿਹੜਾ ਹੈ 68 ਤੀਰਥਾਂ ਦੇ ਪੁੰਨ ਦੇ ਬਰਾਬਰ ਦੱਸਿਆ ਹੋਇਆ। ਸੋ ਜਿਹੜਾ ਇਨਸਾਨ ਦੂਸਰਿਆਂ ਦੀ ਤਕਲੀਫ ਨੂੰ ਸਮਝਦਾ, ਦੂਸਰਿਆਂ ਦੀ ਬਾਂਹ ਫੜਦਾ, ਅੱਜ ਸਮਾਜ ਨੂੰ ਲੋੜ ਆ ਕਿ ਅਸੀਂ ਉਹ ਉਦਾਹਰਣਾਂ ਜਿਹੜੀਆਂ ਹੈਗੀਆਂ ਭਗਤ ਪੂਰਨ ਸਿੰਘ ਵਰਗੇ ਜਿਹੜੇ ਮਹਾਨ ਜਿਹੜੇ ਇੱਕ ਇਹੋ ਜਿਹੇ ਪੈਦਾ ਹੋਏ ਜਿਨ੍ਹਾਂ ਨੇ ਮਨੁੱਖਤਾ ਦਾ ਬਾਂਹ ਫੜੀ, ਐਨਵਾਇਰਮੈਂਟ ਦੇ ਉੱਤੇ ਉਹਨਾਂ ਨੇ ਬਹੁਤ ਉਸ ਸਮੇਂ ਰੌਲਾ ਪਾਉਣਾ ਸ਼ੁਰੂ ਕੀਤਾ ਜਿਸ ਵੇਲੇ ਐਨਵਾਇਰਮੈਂਟ ਦਾ ਕੋਈ ਵੀ ਇਹੋ ਜਿਹਾ ਇਸ਼ੂ ਨਹੀਂ ਸੀਗਾ। ਸੋ ਇਹੋ ਜਿਹੇ ਜਿਹੜੇ ਜਾਗਰੂਕ ਲੋਕ ਆ, ਹਮੇਸ਼ਾ ਸਮਾਜ ਦਾ ਰਾਹ ਦਸੇਰਾ ਬਣਦੇ ਆ ਤੇ ਸਾਨੂੰ ਵੀ ਉਹ ਸਮਾਜ ਦੇ ਨਾਲ ਖੜਨਾ ਚਾਹੀਦਾ, ਸਮਾਜ ਦੀ ਬਾਂਹ ਫੜਨੀ ਚਾਹੀਦੀ ਹੈ। ਜਿੱਥੇ ਵੀ ਲੋੜ ਆ ਸਾਨੂੰ ਉਹਦੇ ਆਪਣਾ ਜਿਹੜਾ ਹੈ ਸਮਰਪਿਤ ਭਾਵ ਨਾਲ ਕੰਮ ਕਰਨਾ ਚਾਹੀਦਾ।
ਜੀ ਸਰ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਕੀ ਦੇਣਾ ਚਾਹੋਗੇ ਬਾਬਾ ਜੀ ਲੋਕਾਂ ਨੂੰ?
ਲੋਕਾਂ ਨੂੰ ਮੈਸੇਜ ਇਹੀ ਹੈ ਕਿ ਜਿਹੜਾ ਮਨੁੱਖਾ ਜਨਮ ਮਿਲਿਆ ਇਹ ਸਦਾ ਰਹਿਣ ਵਾਲਾ ਨਹੀਂ, ਤੇ ਜਾਣ ਤੋਂ ਪਹਿਲਾਂ ਪਹਿਲਾਂ ਕੁਛ ਇਹੋ ਜਿਹਾ ਕਰੀਏ ਜਿਹੜਾ ਸਮਾਜ ਪਿੱਛੋਂ ਉਹਨਾਂ ਨੂੰ ਯਾਦ ਕਰੇ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੇ, ਇਹੋ ਜਿਹਾ ਜੀਵਨ ਸਾਡਾ ਹੋਣਾ ਚਾਹੀਦਾ।
ਬਹੁਤ ਅੱਛਾ ਲੱਗਿਆ ਉਹਨਾਂ ਦੀ ਸਿਮਰਤੀ 'ਚ ਜੋ ਇਹਨਾਂ ਨੇ ਡਾਕੂਮੈਂਟਰੀ ਸੁਣਾਈ, ਉਹਦੇ ਨਾਲ ਸਾਰੀ ਦੁਨੀਆ ਨੂੰ ਭਵਿੱਖ ਦਾ ਪਤਾ ਲੱਗ ਗਿਆ ਕੀ ਕੀ ਕੀਤਾ ਉਹਨਾਂ ਨੇ ਅੱਜ ਤੱਕ।
ਜੀ। ਜੀ।
ਲੋਕਾਂ ਨੇ ਜਿਨ੍ਹਾਂ ਨੇ ਸੁਣਿਆ ਨਹੀਂ ਹੁੰਦਾ ਕਿਸੇ ਕੋਲੋਂ, ਕੰਨੀ ਗੱਲਾਂ ਸੁਣੀਆਂ ਹੁੰਦੀਆਂ ਨੇ, ਪ੍ਰਤੱਖ ਦੇਖਣ ਨਾਲ ਗੁਰੂ ਸਾਹਿਬ ਕਹਿੰਦੇ ਨੇ ਕਹਿਬੇ ਕੋ ਸ਼ੋਭਾ ਨਹੀਂ ਦੇਖਾ ਹੀ ਪ੍ਰਵਾਨ।
ਹੂੰ।
ਜਿਨ੍ਹਾਂ ਲੋਕਾਂ ਨੇ ਦੇਖਣਾ ਸੀ ਉਹਨਾਂ ਨੂੰ ਦੇਖ ਕੇ ਪਤਾ ਲੱਗਿਆ ਗਿਆਨੀ ਜੀ ਦੀਆਂ ਕੀ ਉਪਲਬਧੀਆਂ ਨੇ।
ਜੀ।
ਸੋ ਇਸ ਕਰਕੇ ਬਹੁਤ ਆਨੰਦ ਹੈ ਮੈਨੂੰ ਤਾਂ। ਸਪੈਸ਼ਲ ਮੈਂ ਉੱਥੋਂ ਅਮਰੀਕਾ ਤੋਂ ਆਇਆ ਸੀਗਾ ਇਸੇ ਲਈ, ਮੇਰੇ ਨਾਲ ਮੇਰੇ ਸਾਥੀ ਹੋਰ ਵੀ ਅਮਰੀਕਾ ਤੋਂ ਇੱਧਰ ਸਾਰੇ ਅਨੰਤਵੀਰ ਸਿੰਘ ਹੋਣੀ, ਸ੍ਰਿਸ਼ਟੀ ਸਾਰੇ ਦੁਨੀਆ ਜਾਣਦੀ ਇਹਨਾਂ ਨੂੰ, ਕੀਰਤਨੀਆਂ ਨੂੰ, ਇਹਨਾਂ ਦਾ ਜਵਾਬ ਨਹੀਂ।
ਅੱਛਾ। ਹਾਂ। ਹਾਂ। ਜੀ।
ਤੇ ਆ ਕੇ ਦਰਸ਼ਨ ਕੀਤੇ, ਤੁਹਾਡਾ ਨਿਹਾਲ ਹੈਗਾ। ਮੇਰਾ ਤਾਂ ਬਚਪਨ ਦਾ ਸਾਥ ਆ, ਇਹਨਾਂ ਦੀਆਂ ਭੈਣਾਂ ਰਣਜੋਤ, ਇਹ ਸਾਰੇ ਮੈਥੋਂ ਸਿੱਖੇ ਆ।
ਹੂੰ। ਹੂੰ।
ਇਹਨਾਂ ਦਾ ਮੇਰੇ ਘਰ ਦੇ ਰਿਲੇਸ਼ਨ ਇਹਨਾਂ ਦੇ ਨਾਲ, ਤੇ ਮੈਂ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਗੁਰਮੁਖ ਪਰਿਵਾਰ ਹੈ, ਗੁਰੂ ਦੀ ਕਿਰਪਾ ਇਹਨਾਂ ਤੇ, ਖੁੱਲੇ ਦਿਲ ਵਾਲੇ ਨੇ ਹੈਂ।
ਹੂੰ। ਕਿਆ ਬਾਤ ਹੈ, ਕੀ ਕਹਿਣਾ ਚਾਹੋਗੇ?
Thank you. ਮੈਂ ਤਾਂ ਉਸਤਾਦ ਜੀ ਨਾਲ ਆਇਆ ਸਾਂ ਔਰ ਆ ਕੇ ਇੱਥੇ ਇਹ ਸੈਮੀਨਾਰ ਦੇਖਿਆ ਔਰ ਗਿਆਨੀ ਭਗਤ ਸਿੰਘ ਜੀ ਬਾਰੇ ਪਤਾ ਚੱਲਿਆ, ਉਹਨਾਂ ਦੀ ਡਾਕੂਮੈਂਟਰੀ ਦੇਖੀ ਔਰ ਜੋ ਇਹ ਸੰਸਾਰ ਨੂੰ ਬਹੁਤ ਵੱਡਾ ਮੈਸੇਜ ਹੈ ਕਿ ਐਜੂਕੇਸ਼ਨ ਔਰ ਸ੍ਰਿਸ਼ਟੀ ਨਾਲ ਕਿੱਦਾਂ ਪਿਆਰ ਕਰਨਾ ਹੈ, ਜੋ ਉਹਨਾਂ ਦੇ ਪਾਏ ਪੂਰਨੇ ਸੇ ਉਹ ਰਣਜੋਤ ਭਾਜੀ ਹੁਣ ਅੱਗੇ ਚਲਾ ਰਹੇ ਨੇ।
ਜੀ।
ਸੋ ਇਹੀ ਉਮੀਦ ਹੈ ਕਿ ਅੱਗੇ ਬੱਚੇ ਵੀ ਇਸ ਨੂੰ ਅੱਗੇ ਹੋਰ ਤੋਰਨ।
ਜੀ। ਬਿਲਕੁਲ, ਵੈਸੇ ਬਹੁਤ ਵੱਡੇ ਲੇਖਕ ਸੀਗੇ ਉਹ, ਉਹਨਾਂ ਦੀ ਕਲਮ ਦੇ ਵਿੱਚ ਇੰਨੀ ਕੁ ਜਾਨ ਹੈ ਕਿ ਕਹਿੰਦੇ ਕਿ ਉਹਨਾਂ ਦਾ ਲਿਖਿਆ ਹਰ ਇੱਕ ਸ਼ਬਦ ਜਿਹੜਾ ਆ ਰੂਹ ਤੱਕ ਮਤਲਬ ਕਿ ਜਗਾ ਦਿੰਦਾ ਸੀ। ਤੁਹਾਨੂੰ ਉਹਨਾਂ ਦੀ ਕੋਈ ਕਿਹੜੀ ਕਵਿਤਾ ਹੈ ਕਿ ਜੋ ਸਭ ਤੋਂ ਜ਼ਿਆਦਾ ਵਧੀਆ ਲੱਗੀ ਹੈ, ਕਿਹੜੀ ਇੱਕ ਲਾਈਨ ਹੈ ਜੋ ਕਿ ਆਪਾਂ ਕਹਿੰਦੇ ਆ ਨਾ ਕਿ ਬੰਦਾ ਮਤਲਬ ਇੱਕ ਛਾਪ ਜਿਹੜੀ ਆ ਉਹ ਛੱਡ ਜਾਂਦਾ ਹੈ?
ਦੇਖੋ, ਸਭ ਤੋਂ ਵੱਡੀ ਛਾਪ 84 ਮਣਕਿਆਂ ਦੇ ਨਾਲ ਸੰਬੰਧ ਰੱਖਦੀ ਆ।
ਬਿਲਕੁਲ।
ਜੋ ਕੁਝ ਉਹਦੇ ਕੱਲੇ ਕੱਲੇ ਮਣਕੇ ਦੇ ਸੰਬੰਧ ਨੇ, ਉਹ ਮਨੁੱਖ ਦੇ ਕੱਲੇ ਕੱਲੇ ਜੀਵਨ ਦੇ ਨਾਲ ਢੁਕਦੀਆਂ ਗੱਲਾਂ ਨੇ।
ਹੂੰ।
ਇਹ ਉਹਨਾਂ ਦੀ ਸਭ ਤੋਂ ਵੱਡੀ ਉਪਲਬਧੀ ਹੈ ਉਹਨਾਂ ਦੀ, ਜਿਹੜੀ ਸਾਨੂੰ ਉਹਨਾਂ ਤੋਂ ਪੜ੍ਹ ਕੇ ਉਹਨਾਂ ਦਾ ਅਮਲ ਕਰਨਾ ਚਾਹੀਦਾ, ਤੇ ਉਹ ਉਹਨਾਂ ਦੇ ਸਾਰੇ ਪਰਿਵਾਰ ਵਿੱਚ ਹੈਗੀ ਹੈ। ਇਹ ਉਪਲਬਧੀ ਉਹਨਾਂ ਦੀ ਹੈ।
ਦੇਖੋ, ਪਹਿਲਾਂ ਤਾਂ ਮੈਂ ਅੱਜ ਗਿਆਨੀ ਭਗਤ ਸਿੰਘ ਜੀ ਨੂੰ ਉਹਨਾਂ ਦੀ ਜਨਮ ਸ਼ਤਾਬਦੀ ਦੇ ਉੱਪਰ ਆਪਣੀ ਸ਼ਰਧਾ ਜਿਹੜੀ, ਆਪਣਾ ਸਤਿਕਾਰ ਹੈ, ਉਹ ਭੇਂਟ ਕਰਦਾ, ਕਿਉਂਕਿ ਮੈਨੂੰ ਵੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਉਹਨਾਂ ਦੀ ਸੰਗਤ ਵਿੱਚ ਬੈਠਣ ਦਾ ਮੌਕਾ ਮਿਲਿਆ, ਉਹਨਾਂ ਨਾਲ ਸੰਵਾਦ ਕਰਨ ਦਾ ਮੌਕਾ ਮਿਲਿਆ ਤੇ ਉਹ ਬੜੀ ਨੇਕ ਰੂਹ ਸੀ ਤੇ ਬਹੁਤ ਉੱਚੀ ਤੇ ਸੁੱਚੀ ਸੋਚ ਦੇ ਮਾਲਕ ਸੀ ਗਿਆਨੀ ਭਗਤ ਸਿੰਘ ਹੋਰੀ। ਦੇਖੋ, ਉਹਨਾਂ ਦੀ ਉਸ ਵੇਲੇ ਦੀ ਸੋਚ ਹੀ ਆ ਕਿ ਅੱਜ ਅਸੀਂ ਜਿਹੜਾ ludhiana ਦੇ ਵਿੱਚ ਵਿੱਦਿਅਕ ਦੇ ਜਿਹੜੇ ਅਦਾਰੇ ਨੇ, ਵਿੱਦਿਆ ਦੇ ਜਿਹੜੇ ਅਦਾਰੇ ਨੇ, ਉਹ ਉਸ ਵੇਲੇ ਉਹਨਾਂ ਨੇ ਆਪਣੇ ਕਾਰੋਬਾਰ ਦੇ ਨਾਲ ਨਾਲ ਸ਼ੁਰੂ ਕੀਤੇ। ਮਤਲਬ ਇੱਧਰ ਉਹਨਾਂ ਨੇ ਬਹੁਤ ਜ਼ਿਆਦਾ ਤਵੱਜੋ ਦਿੱਤੀ, ਧਿਆਨ ਦਿੱਤਾ। ਖਾਸ ਤੌਰ 'ਤੇ ਰਾਮਗੜ੍ਹੀਆ ਗਰਲਜ਼ ਕਾਲਜ ਦੇ ਵਿੱਚ ਜਦੋਂ ਮੈਂ ਆਉਂਦਾ ਸੀ ਤਾਂ ਗਿਆਨੀ ਜੀ ਮਤਲਬ ਜਿਵੇਂ ਫੁੱਲਾਂ ਨੂੰ, ਬੂਟਿਆਂ ਨੂੰ ਮਤਲਬ ਐਂ ਪਿਆਰ ਕਰਦੇ ਆ, ਬੱਚਿਆਂ ਨੂੰ ਵੀ ਉਵੇਂ ਕਰਦੇ ਸੀਗੇ ਉਹ। ਤੇ ਉਹਨਾਂ ਦਾ ਮਤਲਬ ਇੱਕ ਮਕਸਦ ਸੀ ਕਿ ਸਾਡੇ ਬੱਚੇ ਜਿਹੜੇ ਮਤਲਬ ਕਿਸੇ ਵੀ ਪੱਖੋਂ ਸਿੱਖਿਆ ਤੋਂ ਊਣੇ ਨਾ ਰਹਿਣ।
ਇਸ ਕਰਕੇ ਉਹਨਾਂ ਨੇ ਇਹ ਸੰਸਥਾ ਨੂੰ ਚਲਾਇਆ। ਤੇ ਅੱਜ ਉਹਨਾਂ ਦੀ ਜਨਮ ਸ਼ਤਾਬਦੀ ਦੇ ਮੌਕੇ ਆ, ਵਰ੍ਹਾ ਉਹਨਾਂ ਦੀ ਜਨਮ ਸ਼ਤਾਬਦੀ ਦਾ, ਤੇ ਉਹਨਾਂ ਦੇ ਸੁਪੁੱਤਰ ਸਰਦਾਰ ਰਣਜੋਧ ਸਿੰਘ, ਜਿਹੜੇ ਕਿ ਆਰਟਿਸਟ ਨੇ ਬਹੁਤ ਵਧੀਆ ਤੇ ਲੇਖਕ ਬਹੁਤ ਵਧੀਆ, ਚਿੰਤਕ ਬਹੁਤ ਵਧੀਆ, ਉਹਨਾਂ ਨੇ ਜਿਹੜੀ ਇਹ ਪੁਸਤਕ ਮਤਲਬ ਭਗਤ ਮਾਲਾ ਦੇ 84 ਮਣਕੇ ਲੋਕ ਅਰਪਣ ਜਿਹੜੀ ਅੱਜ ਕੀਤੀ ਆ, ਉਹਨਾਂ ਨੇ ਪਬਲਿਸ਼ ਕਰਵਾਈ ਆ। ਇਹ ਉਹਨਾਂ ਦੀ ਸੋਚ ਹੈ, ਮਤਲਬ ਸਰਦਾਰ ਰਣਜੋਧ ਸਿੰਘ ਹੋਰਾਂ ਦੀ, ਕਿ ਇੱਕ ਤਾਂ ਗਿਆਨੀ ਭਗਤ ਸਿੰਘ ਜੀ ਨੂੰ ਸਮਰਪਿਤ ਕੀਤੀ ਆ ਤੇ ਗਿਆਨੀ ਭਗਤ ਸਿੰਘ ਦੀ ਸੋਚ ਵੀ ਇਹਦੇ ਵਿੱਚੋਂ ਝਲਕਦੀ ਆ, ਮਤਲਬ ਕਿ ਵੀ ਆਨੰਦ ਕੀ ਆ, ਸਿੱਖੀ ਕੀ ਆ, ਗੁਰਦੁਆਰਾ ਸਾਹਿਬ ਕੀ ਆ, ਸਿਮਰਨ ਕੀ ਆ, ਅਰਦਾਸ ਕੀ, ਮਤਲਬ ਇਸ ਤਰ੍ਹਾਂ ਉਹਨਾਂ ਨੇ ਵੱਖ-ਵੱਖ ਲੈ ਕੇ 84 ਕਨਸੈਪਟ ਇਸ ਕਿਤਾਬ ਦੇ ਵਿੱਚ ਉਹਨਾਂ ਦਾ ਵਿਖਿਆਨ ਜਿਹੜਾ ਕੀਤਾ। ਤੇ ਮੈਂ ਸਮਝਦਾ ਕਿ ਇਹ ਕਿਤਾਬ ਸਾਡੇ ਸਮਾਜ ਦੇ ਲਈ ਬਹੁਤ ਵਧੀਆ, ਇਹ ਮਤਲਬ ਗਿਆਨਵਾਨ ਪੁਸਤਕ ਹੈ ਤੇ ਖਾਸ ਤੌਰ ਤੇ ਸਾਡੀ ਨੌਜਵਾਨ ਪੀੜ੍ਹੀ ਦੇ ਲਈ ਤਾਂ ਬਹੁਤ ਹੀ ਜ਼ਿਆਦਾ, ਜਿਹੜੀ ਇਸ ਵੇਲੇ ਫੇਸਬੁੱਕ ਜਾਂ ਹੋਰ ਪਾਸੇ ਅਸੀਂ ਦੇਖਦੇ ਕਿ ਮੀਡੀਆ ਐਕਸਪੋਜ਼ਰ ਜਿਹਨੂੰ ਬਹੁਤ ਜ਼ਿਆਦਾ ਮਿਲ ਗਿਆ, ਜੇ ਉਹ ਐਕਸਪੋਜ਼ਰ ਉਹਨਾਂ ਦੇ ਕੋਲੇ ਜਿਹੜਾ ਅੰਤਰਰਾਸ਼ਟਰੀ ਗਿਆਨ ਹੈ, ਉਹਦੇ ਨਾਲ ਨਾਲ ਇਹ ਜਿਹੜਾ ਗਿਆਨ ਹੈ ਜਿਹੜਾ ਮਤਲਬ ਉਹਨਾਂ ਦੇ ਕੋਲੇ ਹੋਊਗਾ, ਜਿਹੜਾ ਬੁੱਧੀ ਨੂੰ ਉਹਨਾਂ ਦੀ ਨੂੰ ਹੋਰ ਤਰਾਸ਼ੂਗਾ। ਤੇ ਇਹ ਪੁਸਤਕ ਜਿਹੜੀ ਉਹਨਾਂ ਸਾਰਿਆਂ ਲਈ ਤੋਹਫਾ ਹੈ। ਇਹਦੇ ਲਈ ਮੈਂ ਸਰਦਾਰ ਰਣਜੋਧ ਸਿੰਘ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ।
ਬੜੇ ਪ੍ਰਸਿੱਧ ਇੰਡਸਟਰੀਅਲਿਸਟ ਹੋਏ ਨੇ ਜੀ ਆਪਣੇ ਲੁਧਿਆਣੇ ਦੇ। ਉਹਨਾਂ ਦਾ ਅੱਜ 100 ਸਾਲਾ ਜਨਮ ਦਿਹਾੜਾ ਮਨਾਇਆ ਉਹਨਾਂ ਦੀ ਫੈਮਿਲੀ ਵੱਲੋਂ ਜਾਂ ਉਹਨਾਂ ਦੇ ਸਾਰੇ ਜਿਹੜਾ ਵੀ ਇੱਥੋਂ ਦਾ ਪ੍ਰਬੰਧ ਹੈ, ਇੱਥੋਂ ਦਾ ਸਟਾਫ ਹੈ। ਤੇ ਚੰਗਾ ਬੜਾ ਗੁਰਮੁਖਾਂ ਵਾਲਾ ਇੱਕ ਤਾਂ ਜੀਵਨ ਸੀ ਉਹਨਾਂ ਦਾ, ਤੇ ਦੂਜਾ ਉਹਨਾਂ ਨੇ ਆਪਣੀ ਕਮਿਊਨਿਟੀ ਦੀ ਮਤਲਬ ਹੈਲਪ ਬਹੁਤ ਕੀਤੀ ਹੈ, ਸਿਖਾਇਆ ਲੋਕਾਂ ਨੂੰ ਬਹੁਤ ਕੁਛ ਹੈ।
ਜੀ।